ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲਓ ਜੀ, ਟਾਈਮ ਸ਼ਾਮਾਂ ਦਾ, ਆਪਾਂ ਲਾਈਏ ਸਬਜ਼ੀ ਨੂੰ ਤੜਕਾ ਤੇ ਸਬਜ਼ੀ ਬਣਾਉਣੀ ਅੱਜ ਆਪਾਂ ਕਾਲਿਆਂ ਚਣਿਆਂ ਦੀ। ਤੇ ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਹੜੇ ਪੁਰਾਣੇ ਆ, ਉਹ ਸੋਹਣੇ ਸੋਹਣੇ ਕਮੈਂਟ ਕਰਿਓ, ਲਾਈਕ ਸ਼ੇਅਰ ਵੀ ਕਰਿਓ। ਤੇ ਚਲੋ ਆਪਾਂ ਲਾਈਏ ਵੀਡੀਓ ਨੂੰ ਤੜਕਾ, ਕਿਉਂਕਿ ਸਬਜ਼ੀ ਤੇ ਧਰਨੀ ਪੈਣੀ। ਤੇ ਅੱਜ ਸਬਜ਼ੀ ਬਣਾਉਣੀ ਜੀ ਆਪਾਂ ਕਾਲੇ ਚਣਿਆਂ ਦੀ। ਆਹ ਵੀ ਮੈਂ ਸਵੇਰ ਦੇ ਭੇਵੇਂ, ਹੁਣ ਇਹਨਾਂ ਨੂੰ ਦੋ ਪਾਣੀਆਂ ਵਿੱਚ ਜੀ ਲੂਣ ਜੋ ਪਾਇਆ ਸੀ, ਦੋ ਪਾਣੀਆਂ ਵਿੱਚ ਜੀ ਧੋ ਕੇ ਤੇ ਇਹਨਾਂ ਨੂੰ ਰੱਖ ਲਿਆ। ਇਧਰ ਆਪਾਂ ਭਰ ਲਿਆ ਪਾਣੀ, ਪਾਣੀ ਖਤਮ ਹੋਇਆ। ਰੱਖਿਆ ਆਪਾਂ ਨਾ, ਚਲੋ ਤੜਕਾ ਲਾਈਏ, ਸਬਜ਼ੀ ਬਣਾਈਏ ਆਪਾਂ। ਲਸਣ ਤੇ ਅਦਰਕ ਦਾ ਪੇਸਟ ਹੋਰ ਆਪਾਂ ਕੋਈ ਨਹੀਂ ਪਾਇਆ। ਹੁਣ ਇਹ 'ਚ ਪਾ ਦਈਏ ਮਸਾਲਾ, ਹਲਦੀ, ਦੇਗੀ ਮਿਰਚ, ਨਮਕ। ਲਾਲ ਮਿਰਚ ਆਪਾਂ ਮਾਸਾ ਕੁ ਪਾਉਣੀ, ਮੁੜ ਕੇ ਨਾ ਖਾਧੀ ਨਹੀਂ ਜਾਂਦੀ। ਮਿਰਚਾਂ ਤੇ ਦੋ ਤਿੰਨ ਰਲ ਜਾਂਦੀਆਂ, ਦੇਗੀ ਮਿਰਚ 'ਚ ਵੀ ਮਿਰਚਾਂ, ਮਸਾਲੇ ਦੇ ਵਿੱਚ ਵੀ ਕਾਲੀਆਂ ਮਿਰਚਾਂ, ਇੰਨੀਆਂ ਮਿਰਚਾਂ ਹੀ ਪਾ ਪਾ ਕੇ ਖਾ ਲੈਣੀਆਂ ਕਿਤੇ। ਵਾਹਿਗੁਰੂ। ਅਜੇ ਤਾਂ ਵੀ ਕੌਲੀ ਕੁ ਸਬਜ਼ੀ ਜਿਹੜੀ ਆ, ਆਲੂ ਪਨੀਰ ਦੀ ਵੀ ਹੈਗੀ ਆ। ਵਾਹਿਗੁਰੂ, ਵਾਹਿਗੁਰੂ। ਮੈਂ ਕਿਹਾ ਅੰਦਰ ਬੈਠੀ ਬੈਠੀ ਲਸਣ ਗੰਢਾ ਛਿੱਲ ਛਿੱਲ ਲਿਆ ਸੀ। ਮੈਂ ਕਿਹਾ ਤੜਕਾ ਲਾਉਣਾ ਤਾਂ ਹੈਗਾ ਹੀ ਆ, ਤੜਕਾ ਵੀ ਲਾ ਦਈਏ ਇੱਕ ਵਾਰੀ ਤੁਰੇ ਫਿਰਦੇ ਤੇ ਜਾ ਕੇ ਅੰਦਰ ਬਹਿ ਜਾਂਗੇ। ਗਰਮੀ ਬਹੁਤ ਜ਼ਿਆਦਾ, ਮੀਂਹ ਆਇਆ ਮਾੜਾ ਜਿਹਾ, ਆਣ ਕੇ ਹਟ ਗਿਆ, ਭੱਜੋ ਭਜਾਈ।
ਚਲੋ ਜੀ, ਇੱਕ ਸੀਟੀ ਹੋਰ ਵੱਜੀ ਤੇ ਆਪਣਾ ਮਸਾਲਾ ਬਣ ਗਿਆ ਤੇ ਫਿਰ ਆਪਾਂ ਪਾ ਕੇ ਪਾਣੀ ਤਰੀ ਵਾਸਤੇ ਤੇ ਚਣੇ ਪਾ ਕੇ ਤੇ ਚਲੋ ਜੀ, ਗੈਸ ਬੰਦ ਕਰ ਦਿੰਦੇ ਹਾਂ। ਲਓ ਜੀ, ਦੋ ਸੀਟੀਆਂ ਵੱਜ ਗਈਆਂ, ਮਸਾਲਾ ਆਪਣਾ ਬਣ ਗਿਆ। ਲਓ ਜੀ, ਵੇਖੋ ਮਸਾਲਾ ਕਿੰਨਾ ਵਧੀਆ ਬਣਿਆ। ਵੇਖੋ, ਤੁਹਾਨੂੰ ਮੈਂ ਨੇੜੇ ਕੈਮਰਾ ਕਰਕੇ ਵਿਖਾਵਾਂ। ਮੈਂ ਨੇੜੇ ਕੈਮਰਾ ਕਰਕੇ ਵਿਖਾਉਣੀ ਆ, ਆਪਾਂ ਵੀਡੀਓ ਤੇ ਇੰਨੀ ਕੁ ਬਣਾਉਣੀ ਆ, ਇੰਨੀ ਵਧੀਆ। ਵੇਖੋ ਮਸਾਲਾ ਕਿੱਡਾ ਵਧੀਆ ਬਣ ਕੇ ਤਿਆਰ ਹੋਇਆ। ਆ ਵੇਖ ਲਓ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਈਏ ਜੀ ਚਣੇ। ਲਓ ਜੀ, ਤੇ ਪਾਣੀ। ਆਪਾਂ ਜ਼ਿਆਦਾ ਨਹੀਂ ਤਰੀ ਬਣਾਉਣੀ, ਰਸ ਮਿਸੀ ਜਿਹੀ ਬਣਾਉਣੀ, ਇੰਨੀ ਤਰੀ ਬਹੁਤ ਆ। ਲਓ ਜੀ। ਓ ਵਾਹਿਗੁਰੂ ਸਤਿਨਾਮ ਬਾਬਾ ਗੁਰੂ ਨਾਨਕ ਸਾਹਿਬ ਜੀ, ਤੇਰਾ ਹੀ ਆਸਰਾ ਈ। ਆ ਵੇਖੋ ਜੀ। ਜ਼ਿਆਦੀ ਗੱਲ ਆਪਾਂ ਘੁੱਟ ਕੁ ਪਾਣੀ ਹੋਰ ਪਾ ਦਿੰਦੇ, ਇਹਤੋਂ ਵੱਧ ਨਹੀਂ ਪਾਉਣਾ, ਕਿਉਂਕਿ ਕੀ ਕਰਨੀ ਰਸ ਮਿਸੀ ਜਿਹੀ ਜਿਹੜੀ ਨਾ, ਥੋੜ੍ਹੀ ਜਿਹੀ, ਥੋੜ੍ਹੀ ਥੋੜ੍ਹੀ ਜਿਹੀ ਤਰੀ ਹੋਵੇ, ਵਧੀਆ। ਚਲੋ, ਆ ਭਾਂਡਾ ਛਾਨਾ ਤੇ ਸਭ ਆਵੇ ਸਾਫ਼ ਕੀਤਾ ਪਿਆ। ਇੱਕ ਵਾਰੀ ਚਾਹ ਪੀ ਲਈ ਆ ਨਾ ਹੁਣ, ਹੁਣ ਵੇਖੀ ਜਾਓ। ਲਓ ਜੀ, ਵੇਖੋ ਹੁਣ ਇਹਨੂੰ ਆਪਾਂ ਮਰਵਾ ਲਗੇ ਸੀਟੀਆਂ, ਸਬਜ਼ੀ ਆਪਣੀ ਗਈ ਬਣ ਤੇ ਆਪਾਂ ਵਿਹਲੇ। ਗੰਢੇ ਤੇ ਮੈਂ ਸਵੇਰੇ ਜਦੋਂ ਰੋਟੀ ਪਕਾਉਣ ਤੋਂ ਪਹਿਲਾਂ, ਅੱਜ ਤੇ ਸਵੇਰ ਵਾਲੀ ਰੋਟੀ 2 ਵਜੇ ਖਾਧੀ। ਰੋਟੀ ਪਾਣੀ ਖਾ ਕੇ ਭਾਂਡੇ ਛਾਨਾ ਮਾਂਜ ਕੇ ਤੇ ਫਿਰ ਗਏ ਸੌਂ। ਤੇ 4 ਵਜੇ ਉੱਠੀ, ਉੱਠ ਕੇ ਬਣਾਈ ਚਾਹ, ਚਾਹ ਪੀ ਕੇ ਨਾਲ ਮੁੜ ਕੇ ਅੰਦਰ ਲਸਣ ਗੰਢਾ ਲੈ ਗਈ, ਛਿੱਲ ਚੀਰ ਕੇ ਤੇ ਹੁਣ ਲਾਤਾ ਆਪਾਂ ਤੜਕਾ, ਕਿਉਂਕਿ ਲੀੜੇ ਵੀ ਅੱਜ ਤਿੰਨਾਂ ਦਿਨਾਂ ਦੇ ਸੀ ਜਿਹੜੇ ਧੋਤੇ, ਹੁਣ ਜੋੜ ਕੇ ਰੱਖ ਕੇ ਆਈ। ਅਜੇ ਤੇ ਲਾਹ ਕੇ ਨਹੀਂ ਲਿਆਉਣੇ, ਮੀਂਹ ਆ ਗਿਆ ਕਰਕੇ ਲਾਹ ਕੇ ਲਿਆਂਦੇ ਆ। ਚਲੋ, ਵੀਡੀਓ ਦਾ ਕਰੀਏ ਐਂਡ। ਸਬਜ਼ੀ ਆਪਣੀ ਜਾਣੀ ਬਣ, ਤੜਕਾ ਗਿਆ ਜੀ ਲੱਗ। ਤੇ ਹੁਣ ਆਪਾਂ ਚੱਲ ਗਏ ਅੰਦਰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ ਤੁਸੀਂ ਵੀ ਤੇ ਅਸੀਂ ਵੀ। ਇੱਦਾਂ ਹੀ ਮੈਂ ਵੀ ਵੀਡੀਓ ਸੋਹਣੀਆਂ ਸੋਹਣੀਆਂ ਬਣਾਉਂਦੀ ਰਵਾਂਗੀ, ਤੁਸੀਂ ਵੇਖਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਸਭ ਭੈਣ ਭਰਾ ਜਿੰਨੇ ਵੀ ਜੁੜੇ ਨਾਲ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਬਹੁਤ ਸਪੋਰਟ ਕਰਦੇ ਤੁਸੀਂ ਸਾਰੇ ਭੈਣ ਭਰਾ, ਇੱਦਾਂ ਕਰਦੇ ਰਹੋ। ਚਲੋ ਜੀ।